Welcome ਦੋਸਤੋ, ਬਹੁਤ ਬਹੁਤ ਸਵਾਗਤ ਤੁਹਾਡਾ ਅੱਜ ਦੀ ਪ੍ਰੈਸ ਵਾਰਤਾ 'ਚ। ਆਦਰਨੀय ਵਿਜੇ ਸਾਂਪਲਾ ਜੀ, ਸਾਡੇ ਪੂਰਵ ਪ੍ਰਦੇਸ਼ ਅਧਿਅਕਸ਼ ਔਰ ਪੂਰਵ ਕੇਂਦਰੀ ਮੰਤਰੀ, ਅੱਜ ਵਿਸ਼ੇਸ਼ ਤੌਰ ਤੇ ਤੁਹਾਡੇ ਰੂਬਰੂ ਹੋਣ ਆ ਰਹੇ ਨੇ, ਜਿਹਦੇ ਵਿੱਚ ਜੋ ਮੋਦੀ ਜੀ ਨੇ ਇੱਕ ਨਾਇਬ ਤੋਹਫਾ ਮਹਿੰਗਾਈ ਨੂੰ ਕੰਟਰੋਲ ਕਰਨ ਲਈ ਔਰ ਸਾਰੇ ਦੇਸ਼ ਵਾਸੀਆਂ ਨੂੰ ਦੀਵਾਲੀ ਦੇ ਇਸ ਆਉਣ ਵਾਲੇ ਤਿਉਹਾਰ ਦੇ ਵਿੱਚ, ਕੱਲ੍ਹ ਨਵਰਾਤਰੇ ਦੇ ਪਵਿੱਤਰ ਦਿਹਾੜੇ ਦੇ ਉੱਤੇ ਦਿੱਤਾ, ਉਹਦੇ ਵਿੱਚ ਜੋ ਲੋਕਾਂ ਨੂੰ ਫਾਇਦੇ ਹੋਣ ਵਾਲੇ ਨੇ ਆਉਣ ਵਾਲੇ ਸਮੇਂ ਦੇ ਵਿੱਚ, ਔਰ ਉਹਨਾਂ ਸਾਰੀਆਂ ਗੱਲਾਂ ਨੂੰ ਤੁਹਾਡੇ ਨਾਲ ਰੂਬਰੂ ਹੋਣ ਦੇ ਲਈ ਆਦਰਨੀय ਵਿਜੇ ਸਾਂਪਲਾ ਜੀ ਸਾਡੇ 'ਚ ਮੌਜੂਦ ਨੇ। ਉਹਨਾਂ ਦੇ ਨਾਲ ਨਾਲ ਸਾਡੇ ਪ੍ਰਦੇਸ਼ ਦੇ ਖਜ਼ਾਨਚੀ ਆਦਰਨੀय ਗੁਰਦੇਵ ਸ਼ਰਮਾ ਦੇਬੀ ਜੀ, ਸਾਡੇ ਉਪਾਧਿਅਕਸ਼ ਆਦਰਨੀय ਮਹੇਸ਼ ਸ਼ਰਮਾ ਜੀ, ਉਪਾਧਿਅਕਸ਼ ਡਾਕਟਰ ਨਿਰਮਲ ਨਈਅਰ ਜੀ, ਪ੍ਰੈਸ ਸੈਕਟਰੀ ਡਾਕਟਰ ਸਤੀਸ਼ ਜੀ ਔਰ ਮੇਰੇ ਜ਼ਿਲ੍ਹੇ ਦੇ ਮਹਾਮੰਤਰੀ ਨਰਿੰਦਰ ਮੱਲੀ ਜੀ ਔਰ ਮਹਾਮੰਤਰੀ ਯਸ਼ਪਾਲ ਜਨੋਤਰਾ ਜੀ, ਉਪਾਧਿਅਕਸ਼ ਆਦਰਨੀय ਚੋਪੜਾ ਜੀ ਔਰ ਗੁਰਦੀਪ ਨੀਟੂ ਜੀ ਸਾਰੇ ਮੌਜੂਦ ਨੇ। ਮੈਂ ਬੇਨਤੀ ਕਰਦਾ ਵਿਜੇ ਸਾਂਪਲਾ ਜੀ ਨੂੰ ਤੁਹਾਡੇ ਨਾਲ ਗੱਲ ਕਰਨਗੇ।
ਬਹੁਤ ਬਹੁਤ ਧੰਨਵਾਦ ਪ੍ਰਧਾਨ ਜੀ। ਸਾਥੀਓ, ਪਹਿਲਾਂ ਤਾਂ ਨਵਰਾਤਰਿਆਂ ਦਾ ਸ਼ੁਰੂਆਤ ਹੋਈ ਔਰ ਨਵਰਾਤਰਿਆਂ ਤੋਂ ਅਸੀਂ ਆਉਣ ਵਾਲੇ ਤਿਉਹਾਰਾਂ ਦੇ ਸੀਜ਼ਨ ਦੀ ਵੀ ਸ਼ੁਰੂਆਤ ਹੁੰਦੀ ਅੱਜ ਤੋਂ, ਔਰ ਇਹਦੇ ਲਈ ਮੈਂ ਸਾਰਿਆਂ ਨੂੰ ਪਹਿਲਾਂ ਤਾਂ ਵਧਾਈ ਦਿੰਦਾ। ਔਰ ਇਹ ਤਿਉਹਾਰਾਂ ਦੀ ਸ਼ੁਰੂਆਤ ਜਿਹੜੀ ਹੈ, ਮਾਨਯੋਗ ਮੋਦੀ ਜੀ ਨੇ ਸਾਰਿਆਂ ਦੀਆਂ ਲਈ ਖੁਸ਼ੀਆਂ ਆਉਣ ਉਸ ਨਜ਼ਰੀਏ ਨਾਲ ਇਹਦੀ ਘੋਸ਼ਣਾ ਤਾਂ ਉਹਨਾਂ ਨੇ ਪਹਿਲਾਂ ਕੀਤੀ ਸੀ ਕਿ ਆਉਣ ਵਾਲੇ ਜਿਹੜੀ ਦੀਵਾਲੀ ਔਰ ਉਹਦੇ ਸਾਰੇ ਤਿਉਹਾਰ ਜਿਹੜੇ ਆ ਖੁਸ਼ੀਆਂ ਲੈ ਕੇ ਆਉਣਗੇ, ਉਹ 'ਚ ਤੋਹਫਾ ਦਿੱਤਾ ਜਾਏਗਾ। ਔਰ ਇਹ ਤੋਹਫਾ ਜਿਹੜਾ ਤੁਸੀਂ ਸਾਰੇ, ਜਿਵੇਂ ਕਿ ਪ੍ਰਧਾਨ ਜੀ ਨੇ ਦੱਸਿਆ ਕਿ GST ਦੇ ਰੂਪ 'ਚ ਮਾਨਯੋਗ ਮੋਦੀ ਜੀ ਨੇ ਬਹੁਤ ਵੱਡੀ ਇੱਕ ਰਿਫਾਰਮ ਲਿਆ ਕੇ ਜਿਹੜਾ ਲਿਆਂਦਾ, ਔਰ ਇਹ GST ਦੇ ਨਾਲ ਸਮਾਜ ਦਾ ਹਰ ਵਿਅਕਤੀ, ਚਾਹੇ ਉਹ ਗਰੀਬ ਤੋਂ ਗਰੀਬ ਹੈ, ਮਿਡਲ ਹੈ, ਨਿਮਨ ਮਿਡਲ ਕਲਾਸ ਦਾ ਹੈ, ਮਿਡਲ ਕਲਾਸ ਦਾ ਹੈ ਜਾਂ ਉਦਯੋਗ ਹੈ, ਹਰ ਤਰ੍ਹਾਂ ਦਾ ਵਿਅਕਤੀ ਦੇ ਲਈ ਇਹ ਤੋਹਫਾ ਲਿਆਂਦਾ ਹੈ। ਐਸਾ ਕੋਈ ਵਿਅਕਤੀ ਨਹੀਂ ਜਿਹੜਾ ਇਸ ਤੋਂ ਅਛੂਤਾ ਰਿਹਾ ਹੋਵੇ। ਭਾਵ ਇਹ ਖੁਸ਼ੀਆਂ ਸਾਰਿਆਂ ਦੇ ਨਾਲ ਇਹ ਸਾਂਝੀਆਂ ਕੀਤੀਆਂ ਗਈਆਂ। ਔਰ GST ਦੇ ਵਿੱਚ ਜਿਵੇਂ ਕਿ ਅਸੀਂ ਜਾਣਦੇ ਹਾਂ ਕਿ ਬਹੁਤ ਸਾਰੇ ਲੋਕਾਂ ਦੀ ਡਿਮਾਂਡ ਸੀ ਔਰ ਇਹਦੇ ਨਾਲ ਤਰੱਕੀ ਬਹੁਤ ਵੱਡੀ ਦੇਸ਼ ਦੀ ਹੋਈ। ਦੇਸ਼ ਦੇ ਵਿੱਚ ਲੋਕਾਂ ਨੇ ਇੱਕ ਵੱਡੇ ਹੁੰਗਾਰੇ ਦੇ ਰੂਪ 'ਚ GST ਨੂੰ ਜਿਹੜਾ ਸਵੀਕਾਰ ਕੀਤਾ। ਜਦੋਂ ਸ਼ੁਰੂਆਤ 'ਚ ਸੀ ਤਾਂ ਬਹੁਤ ਸਾਰੇ ਲੋਕਾਂ ਨੇ ਇਹਨੂੰ ਕਈ ਤਰੀਕੇ ਦੇ ਨਾਲ ਲਿਆ ਸੀ, ਪਰ ਉਸ ਵੇਲੇ ਮੋਦੀ ਜੀ ਨੇ ਕਿਹਾ ਸੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਾਰੇ ਆਪਣੇ ਜਿਹੜੀ ਇਹਦੇ ਤੋਂ ਸੈਟਿਸਫਾਈਡ ਹੋਣਗੇ, ਔਰ ਇਹਦੇ ਨਾਲ ਲੋਕਾਂ ਨੇ ਵੀ ਇਸ ਨੂੰ ਸਹੀ ਤਰੀਕੇ ਨਾਲ ਅਪਣਾਇਆ, ਜਿਹਦੇ ਕਰਕੇ ਅੱਜ ਸਰਕਾਰ ਦੇ ਖਜ਼ਾਨੇ 'ਚ ਕਾਫੀ GST ਦੇ ਰੂਪ 'ਚ ਪੈਸਾ ਗਿਆ।
ਔਰ ਅੱਜ ਸਰਕਾਰ ਨੇ ਵੀ ਉਸੇ ਹੀ ਰੂਪ ਦੇ ਵਿੱਚ ਜਨਤਾ ਦੇ ਨੂੰ ਜਿਹੜਾ ਆ ਉਹ ਖੁਸ਼ੀਆਂ ਉਹਦੇ ਨਾਲ ਸਾਂਝੀਆਂ ਕੀਤੀਆਂ ਔਰ ਹਰ ਤਰ੍ਹਾਂ ਦਾ ਜਿਹੜਾ GST ਨੂੰ ਜਿਹੜਾ ਘਟਾਇਆ। ਪਹਿਲਾਂ GST ਦੇ 4 ਸਲੈਬ ਹੁੰਦੇ ਸੀ, 4-5% ਸੀਗਾ, 12% ਸੀ, 18 ਸੀ ਤੇ 28% ਸੀ। ਹੁਣ ਜਿਹੜਾ ਆ ਕਿ ਵਿੱਚੋਂ ਜਿਹੜਾ ਸਾਰਾ ਖਤਮ ਕਰਕੇ ਹੁਣ ਸਿਰਫ ਦੋ ਹੀ ਸਲੈਬ ਰਹਿ ਗਏ, 5% ਤੇ 18%। ਜਿਵੇਂ ਤੁਸੀਂ ਦੇਖਦੇ ਆ ਕਿ ਬਹੁਤ ਸਾਰੀਆਂ ਲਗਜ਼ਰੀ ਚੀਜ਼ਾਂ ਸੀ, ਉਹ 28% 'ਚ ਆਉਂਦੀਆਂ ਸੀ, ਜਿਸ ਤਰ੍ਹਾਂ ਗੱਡੀਆਂ ਸੀ, ਕਾਰਾਂ ਸੀ, ਸੀਮੈਂਟ ਦੀ ਜਿਹੜੀ ਵਰਤੋਂ ਸੀ। ਅੱਜ ਉਹ ਜਿਹੜੀਆਂ 10% ਘੱਟ ਗਿਆ। ਜਿਹੜੀ ਗੱਡੀ ਤੁਹਾਨੂੰ 10 ਲੱਖ ਰੁਪਏ ਦੀ ਆਉਂਦੀ ਸੀ, ਉਹਦੇ ਨਾਲ ਜਿਹੜਾ ਉਹਦਾ 10% ਅੱਜ ਉਹ 9 ਲੱਖ ਰੁਪਏ ਦੀ ਹੋ ਗਈ। ਭਾਵ ਉਹਦੇ 'ਚ ਤੁਹਾਨੂੰ ਕਾਫੀ ਵੱਡੀ ਰਾਹਤ ਮਿਲੀ। ਸਭ ਤੋਂ ਵੱਡੀ ਗੱਲ ਚੀਜ਼ ਸੀ ਕਿ ਜਿਹੜੀਆਂ ਸਾਡੀ ਕਰਿਆਨਾ ਜਿਹੜਾ ਸੀ, ਜਿਹਨੂੰ ਭਾਵੇਂ ਘੱਟ ਲੱਗਦਾ ਸੀ 5% GST, ਉਹ ਬਿਲਕੁਲ GST ਤੋਂ ਮੁਕਤ ਕਰ ਦਿੱਤਾ ਹੈ। ਔਰ ਜਿਹੜੀਆਂ ਮੋਟੇ ਰੂਪ ਦੇ ਵਿੱਚ ਮੈਂ ਕਹਾਂ ਕਿ ਕਰਿਆਨਾ ਜਿਹੜਾ ਸੀ ਬਿਲਕੁਲ GST zero ਕਰਤਾ, ਜਾਂ ਕੁਛ ਚੀਜ਼ਾਂ ਜਿਹੜੀਆਂ ਸੀ ਉਹਨੂੰ 5% ਤੱਕ ਘਟਾ ਕੇ, ਜਿਹੜੀਆਂ 18 ਪਹਿਲਾਂ ਸੀ, 18 ਸੀ, 12 ਸੀ, ਉਹਨੂੰ ਬਹੁਤ ਘਟਾ ਦਿੱਤਾ। ਇਸੇ ਤਰ੍ਹਾਂ ਹੀ ਜਿਹੜੀਆਂ ਰੋਜ਼ਮੱਰਾ ਦੀਆਂ ਚੀਜ਼ਾਂ ਸੀ, ਰੋਜ਼ਮੱਰਾ ਤੋਂ ਮਤਲਬ ਜਿੱਦਾਂ ਤੁਸੀਂ ਟੁੱਥਪੇਸਟ ਸੀ ਜਾਂ ਕੁਛ ਹੋਰ ਕੁਛ ਐਸੀਆਂ ਚੀਜ਼ਾਂ ਸੀ, ਸਵੇਰੇ ਸਵੇਰੇ ਉੱਠ ਕੇ ਤਿਆਰ ਹੁੰਦੇ ਸੀ, ਆਮ ਰੂਟੀਨ ਦੀਆਂ ਚੀਜ਼ਾਂ ਸੀ, ਉਹ ਵੀ ਜਿਹੜੀਆਂ 18% ਸੀ, 12% ਸੀ, ਉਹ ਸਾਰੀਆਂ ਘਟਾ ਕੇ ਉਹ 5% 'ਤੇ ਲੈ ਆਂਦੀਆਂ। ਇੱਕ ਬਹੁਤ ਵੱਡੀ ਜਿਹੜੀ ਰਾਹਤ ਦਿੱਤੀ ਆ। ਕੱਪੜੇ ਔਰ ਜੁੱਤੇ ਸੀ, ਇਹ ਵੀ ਜਿਹੜੇ ਸੀਗੇ 12% ਤੋਂ ਥੱਲੇ ਲਿਆਣ ਕੇ 5% ਤੱਕ ਲਿਆਂਦੇ। ਔਰ ਨਾਲ ਜਿਹੜੀ ਸੀ ਸਭ ਤੋਂ ਵਿਸ਼ੇਸ਼ ਰੂਪ 'ਚ ਇੰਸ਼ੋਰੈਂਸ, ਅੱਜ ਤੁਸੀਂ ਦੇਖੋ ਸਵਾਸਥ ਇੰਸ਼ੋਰੈਂਸ ਜਿਹੜਾ ਹੈਲਥ ਇੰਸ਼ੋਰੈਂਸ ਸੀਗਾ, ਸਭ ਤੋਂ ਜ਼ਿਆਦਾ ਅੱਜ ਤੁਹਾਨੂੰ ਦਿਖਾਈ ਦਿੰਦਾ ਕਿ ਹੈਲਥ ਇੰਸ਼ੋਰੈਂਸ ਦੇ ਉੱਤੇ ਬਹੁਤ ਸਾਰੇ ਲੋਕ ਨਿਰਭਰ ਹੋ ਗਏ। ਬੜੇ ਬੜੇ ਖਰਚੇ ਜਿਹੜੇ ਆ ਡਾਕਟਰਾਂ ਦੇ, ਹਸਪਤਾਲਾਂ ਦੇ, ਉਹ ਸ਼ਾਇਦ ਹੁਣ ਜਿਹੜੇ ਝੱਲਣੇ ਬੜੇ ਔਖੇ ਆ ਔਰ ਇੰਸ਼ੋਰੈਂਸ ਜਿਹੜੀ ਹੈਲਥ ਸਾਰਿਆਂ ਦੀ ਬਹੁਤ ਜ਼ਰੂਰੀ ਹੋ ਗਈ। ਉਹ ਵੀ ਜਿਹੜਾ ਘਟਾ ਕੇ ਜਿਹੜੇ 18% ਤੱਕ ਸੀਗਾ, ਉਹਨੂੰ ਵੀ ਘਟਾ ਕੇ 5% ਤੱਕ ਲੈ ਆਂਦਾ। ਔਰ ਜੀਵਨ ਬੀਮਾ ਵਰਗੀਆਂ ਜਿਹੜੀਆਂ ਆਈਟਮ ਸੀ, ਉਹਨਾਂ ਨੂੰ ਬਿਲਕੁਲ ਜਿਹੜਾ ਆ ਉਹ ਖਤਮ ਹੀ ਕਰ ਦਿੱਤਾ। ਜਿਹੜਾ ਕਿਸੇ ਤਰੀਕੇ ਦੇ ਵੀ ਜਿਹੜੇ ਬੀਮਾ ਜਿਹੜਾ ਸੀ ਉਹ 5% 'ਤੇ ਲੈ ਆਂਦਾ ਜਾਂ ਸ਼ੂਨਿਆ ਕਰ ਦਿੱਤਾ, ਬਿਲਕੁਲ ਖਤਮ ਕਰਤਾ। ਕਿਸੇ ਚੀਜ਼ ਦੇ ਉੱਤੇ ਵੀ ਕੋਈ ਟੈਕਸ ਜਿਹੜਾ ਬੀਮਿਆਂ ਦੇ ਉੱਤੇ ਨਹੀਂ ਰਿਹਾ ਔਰ ਇਹ ਬਹੁਤ ਵੱਡੀ ਜਿਹੜੀ ਰਾਹਤ ਸੀਗੀ। ਦਵਾਈਆਂ ਬਹੁਤ ਵੱਡੀ, ਇਸ ਵੇਲੇ ਐਸਾ ਕੋਈ ਵਿਅਕਤੀ ਨਹੀਂ ਹੋਣਾ ਜਿਹੜਾ ਕੋਈ ਨਾ ਕੋਈ ਦਵਾਈ ਨਹੀਂ ਲੈਂਦਾ, ਕੋਈ ਵਿਅਕਤੀ ਨਹੀਂ, ਕਿਉਂਕਿ ਜਿਸ ਤਰੀਕੇ ਨਾਲ ਦੌੜ ਧੂਪ ਦੇ ਵਿੱਚ ਲੱਗੇ ਹੈ ਅਤੇ ਉਹ ਵੀ ਜਿਹੜੀਆਂ ਘਟਾ ਕੇ 5% ਤੱਕ ਜਿਹੜੀਆਂ ਪਹਿਲੀ ਗੱਲ ਤਾਂ ਸ਼ੂਨਿਆ ਕਰਤੀਆਂ, ਜਿਹੜੀਆਂ ਕੁਛ ਰਹਿ ਗਈਆਂ ਉਹਨਾਂ ਨੂੰ ਵੀ 5% ਤੱਕ ਲਿਆਂਦਾ। ਸਿੱਖਿਆ ਜਿਹੜੀ ਸੀ, ਸਿੱਖਿਆ ਦੇ ਮਾਧਿਅਮ 'ਚ ਅਸੀਂ ਦੇਖਦੇ ਹਾਂ ਕਿ ਹਰ ਵਿਅਕਤੀ ਜਿਹੜਾ ਬੱਚਿਆਂ ਨੂੰ ਪੜ੍ਹਾਉਂਦਾ, ਅੱਛੀ ਸਿੱਖਿਆ ਲਵੇ, ਉਹਨਾਂ ਦੇ ਉੱਤੇ ਬਹੁਤ ਜਿਹੜੀਆਂ ਸਟੇਸ਼ਨਰੀ ਦੀਆਂ ਆਈਟਮਾਂ ਸੀਗੀਆਂ, ਜਿਹੜੀਆਂ 12% ਤੱਕ, 5% ਜਿਹੜੀਆਂ ਸੀਗੀਆਂ, ਉਹਨਾਂ ਨੂੰ ਵੀ ਘਟਾ ਕੇ ਟੈਕਸ ਜਿਹੜਾ 5% ਤੱਕ ਲੈ ਆਂਦਾ। ਚਾਹੇ ਉਹ ਭਾਵ ਸਮਾਜ ਦਾ ਹਰ ਵਰਗ ਜਿਹੜਾ ਸੀ, ਜਿਹਦੀਆਂ ਲੋੜ ਸੀ, ਉਸ ਨੂੰ ਇਹ ਟੈਕਸ ਘਟਾ ਕੇ ਰੂਟੀਨ ਦੇ ਵਿੱਚ ਬਹੁਤ ਸਾਰੀ ਵੱਡੀ ਰਾਹਤ ਦਿੱਤੀ ਹੈ। ਔਰ 99% ਜਿਹੜੇ ਟੈਕਸ ਜਿਹੜੇ ਆ ਉਹ ਥੱਲੇ ਡਾਊਨ ਕਰ ਦਿੱਤੇ ਗਏ 99, ਔਰ ਇਹਦੇ ਨਾਲ 2.5 ਲੱਖ ਕਰੋੜ ਰੁਪਏ ਦਾ, 2.5 ਲੱਖ ਕਰੋੜ ਰੁਪਏ ਦਾ ਅਸੀਂ ਕਹਿ ਸਕਦੇ ਹਾਂ ਲੋਕਾਂ ਦੀ ਬਚਤ ਹੋਏਗੀ। ਬਚਤ ਦਾ ਭਾਵ ਉਹਨਾਂ ਦੀ ਜਿਹੜੀਆਂ ਚੀਜ਼ਾਂ ਖਰੀਦਦੇ ਸੀ, ਉਹਦੇ ਨਾਲ ਲੋਕਾਂ ਨੂੰ ਹੁਣ ਪੈਸਾ ਬਚੇਗਾ, ਔਰ ਪੈਸਾ ਜਦੋਂ ਬਚੇਗਾ ਤਾਂ ਨੈਚੁਰਲੀ ਚੀਜ਼ਾਂ ਸਸਤੀਆਂ ਹੋਣਗੀਆਂ, ਤਾਂ ਸਾਡਾ ਵੀ ਖਰੀਦਣ ਨੂੰ ਦਿਲ ਜ਼ਿਆਦਾ ਹੋ, ਅਤੇ ਇੱਕ ਸਰਕਲ ਜਿਹੜਾ ਵਧੀਆ ਮਾਰਕੀਟ ਦਾ ਸਰਕਲ ਉਹਦੇ ਨਾਲ ਜਿਹੜਾ ਘੁੰਮੇਗਾ। ਭਾਵ ਜਦੋਂ ਚੀਜ਼ ਸਸਤੀ ਹੋਏਗੀ, ਹਰ ਆਦਮੀ ਦੀ ਪਹੁੰਚ ਹੋਏਗੀ, ਆਦਮੀ ਉਸ ਨੂੰ ਚੀਜ਼ ਨੂੰ ਖਰੀਦੇਗਾ ਵੀ, ਔਰ ਸਾਈਕਲ ਦੇ ਰੂਪ ਦੇ ਵਿੱਚ ਉਹ ਮੇਰੇ ਕੋਲ ਪੈਸਾ ਆਇਆ, ਮੈਂ ਉਹਨੂੰ ਅੱਗੇ ਦੁਕਾਨਦਾਰ ਤੱਕ ਲੈ ਗਿਆ, ਦੁਕਾਨਦਾਰ ਅੱਗੇ ਲੈ ਗਿਆ, ਔਰ ਇਹ ਸਰਕਲ ਘੁੰਮੇਗਾ। ਔਰ ਇਹਦੇ ਨਾਲ ਜਿਹੜਾ ਉਦਯੋਗ ਦੇ ਵਿੱਚ ਵੀ ਸੀ, ਇੰਡਸਟਰੀ ਜਿਹੜੀ ਆ, ਇੰਡਸਟਰੀ ਦੇ ਨਾਲ ਚੀਜ਼ਾਂ ਸਸਤੀਆਂ ਹੋਣਗੀਆਂ, ਲੋਕ ਖਰਚਣਗੇ ਵੀ, ਤਾਂ ਨੈਚੁਰਲੀ ਹੈ ਕਿ ਉਹਨੂੰ ਇੰਪਲਾਈ ਵੀ ਵਧਣਗੇ, ਉਹਦੀ ਡਿਮਾਂਡ ਵੀ ਵਧੇਗੀ, ਲੋਕਾਂ ਨੂੰ ਰੁਜ਼ਗਾਰ ਵੀ ਵਧੇਗਾ, ਔਰ ਉਹਦੇ ਨਾਲ ਜਿਹੜਾ ਕਾਫੀ ਵੱਡਾ ਸਰਕਲ ਆਉਣ ਵਾਲੇ ਸਮੇਂ ਦੇ ਵਿੱਚ ਖੁਸ਼ਹਾਲੀ ਦਾ ਜਿਹੜਾ ਰਾਹ ਅੱਜ ਇਹਨਾਂ ਨੇ ਮੋਦੀ ਜੀ ਨੇ ਜਿਹੜਾ ਤੋਹਫਾ ਦਿੱਤਾ, ਇਹ ਇੱਕ ਆਪਣੇ ਆਪ 'ਚ ਬਹੁਤ ਵੱਡੀ ਜਿਹੜੀ ਅਸੀਂ ਕਹਿ ਸਕਦੇ ਇਹਦੇ ਨਾਲ ਦੀ ਹਾਲੇ ਤੱਕ ਕਿਸੇ ਨੇ ਵੀ ਇੰਨੀ ਹਿੰਮਤ ਨਹੀਂ ਕੀਤੀ, ਕਿਉਂਕਿ ਪਹਿਲਾਂ ਵੀ ਕਾਫੀ ਲੰਬੇ ਸਮੇਂ ਤੋਂ ਯੂਪੀਏ ਦੀ ਸਰਕਾਰ 'ਚ ਵੀ ਅਸੀਂ ਦੇਖਦੇ ਸੀ ਕਿ ਸਲੈਬ ਹਰ ਵਾਰੀ ਵੱਧਦੀ ਸੀ, ਪਰ ਇਹ ਸਲੈਬਾਂ ਨੂੰ ਘਟਾਉਣ ਦਾ ਕੰਮ ਕੀਤਾ, ਇਹ ਪਹਿਲੀ ਵਾਰ ਇਤਿਹਾਸ 'ਚ ਕਿਤੇ ਹੋਇਆ ਹੋਣਾ। ਅੱਜ ਤੱਕ ਤੁਸੀਂ ਇਹ ਤਾਂ ਦੇਖਿਆ ਹੁੰਦਾ ਸੀ ਕਿ ਸਰਕਾਰ ਇੱਧਰੋਂ ਘਟਾ ਦਿੱਤਾ ਤਾਂ ਇੱਧਰੋਂ ਵਧਾ ਦਿੱਤਾ, ਪਰ ਹਰ ਪੱਖੋਂ ਘਟਾਇਆ ਗਿਆ। ਇਹ ਮਾਨਯੋਗ ਨਰਿੰਦਰ ਮੋਦੀ ਜੀ ਦੀ ਸੋਚ ਹੀ ਇੱਕ ਬਹੁਤ ਦੂਰ ਅੰਦੇਸ਼ੀ ਜਿਹੜੀ ਸੋਚ ਸੀ, ਇਹ ਉਸ ਸੋਚ ਦਾ ਸਦਕਾ ਹੀ ਇਹ ਅੱਜ ਅਸੀਂ ਕਹਿ ਸਕਦੇ ਹਾਂ ਕਿ ਜਿਹੜਾ ਘਟਿਆ। ਅੱਗੇ ਤੁਸੀਂ ਦੇਖਦੇ ਸੀ ਕਿ ਤਿਉਹਾਰ ਆਉਂਦੇ ਸੀ ਅਤੇ ਚੀਜ਼ਾਂ ਨੂੰ ਪਹਿਲਾਂ ਪਹਿਲਾਂ ਕਹਿੰਦੇ ਸੀ ਇਹ ਵੱਧ ਜਾਣੀਆਂ ਤਾਂ ਟਾਈਮ ਨਾਲ ਖਰੀਦ ਲਈਏ, ਅੱਜ ਤੁਸੀਂ ਕਿਸੇ ਵੀ ਅਖਬਾਰ ਨੂੰ ਚੱਕ ਲਓ, ਕਿਸੇ ਵੀ ਕੰਪਨੀ ਦੀ ਐਡ ਪੜ੍ਹ ਲਓ, ਤਾਂ ਉਹ ਇਹੀ ਕਹੇਗਾ ਕਿ ਇਹਦੇ ਰੇਟ ਇੰਨੇ ਘਟ ਗਏ। ਭਾਵ GST ਘਟਣ ਦੇ ਨਾਲ ਹਰ ਚੀਜ਼ਾਂ ਦੇ ਵਿੱਚ ਘਟਿਆ, ਚਾਹੇ ਉਹ ਦੁੱਧ ਦੀ ਗੱਲ ਕਰੀਏ, ਜਿਹੜਾ ਦੁੱਧ ਤਾਂ ਆਮ ਆਦਮੀ ਦੀ ਲੋੜ ਹੈਗੀ ਆ। ਤੁਸੀਂ ਦੇਖਦੇ ਆ, ਮੈਂ ਅਮੁਲ ਡੈਰੀ ਦੇ ਵੀ ਉਹ ਦੇਖ ਰਿਹਾ ਸੀ ਇਸ਼ਤਿਹਾਰ, ਬਾਕੀਆਂ ਦੇ ਵੀ ਸਾਰਿਆਂ ਦੇ ਰੇਟ ਘਟੇ। ਔਰ ਚਾਹੇ ਤੁਸੀਂ ਸਵੇਰ ਨੂੰ ਅਖਬਾਰ ਚੱਕ ਲਓ, ਜਿਹੜੀ ਮਰਜ਼ੀ ਦੇ ਦਿਓ, ਹਰ ਆਈਟਮ ਦੇ ਵਿੱਚ ਰੇਟ ਘਟੇ ਦੀ ਇਹ ਖਬਰ ਜਿਹੜੀ ਇਸ ਵਾਰ ਆਈ ਹੈ। ਇਹ ਜਿਹੜਾ ਇਹਦੇ ਲਈ ਦੇਸ਼ ਜਿਹੜਾ ਮੈਂ ਸਮਝਦਾ ਕਿ ਪੂਰੀ ਤਰ੍ਹਾਂ ਮਾਨਯੋਗ ਮੋਦੀ ਜੀ ਦਾ ਧੰਨਵਾਦ ਵੀ ਕਰਦਾ, ਔਰ ਇਸ ਤਰ੍ਹਾਂ ਦਾ ਰੈਵੋਲਿਊਸ਼ਨ, ਇਸ ਤਰ੍ਹਾਂ ਦਾ ਉਤਸਵ, ਇਸ ਤਰ੍ਹਾਂ ਦੇ ਤਿਉਹਾਰਾਂ ਦੇ ਲਈ ਤੋਹਫਾ ਅੱਜ ਤੱਕ ਕਿਤੇ ਨਹੀਂ ਆਇਆ, ਜਿਹੜਾ ਅੱਜ ਅਸੀਂ ਕਹਿ ਸਕਦੇ ਹਾਂ ਕਿ ਮਾਨਯੋਗ ਮੋਦੀ ਜੀ ਨੇ ਬੜੇ ਲੋਕਾਂ ਦੀਆਂ ਭਾਵਨਾਵਾਂ ਨੂੰ ਸਮਝਦੇ ਹੋਏ ਇਹ ਜਿਹੜਾ ਗਿਫਟ ਦੇ ਰੂਪ ਦੇ ਵਿੱਚ ਲਿਆਂਦਾ, ਜਿਹਦੇ ਨਾਲ ਲੋਕਾਂ ਨੂੰ ਬਹੁਤ ਵੱਡਾ ਫਾਇਦਾ ਹੋਣਾ। ਫਾਇਦੇ ਹੋਰ ਵੀ ਬਹੁਤ ਸਨ, ਕਿਉਂਕਿ ਤੁਸੀਂ ਰੋਜ਼ ਦੇਖ ਰਹੇ ਹੋ ਕਿ ਇਹਦੇ ਨਾਲ ਲੋਕਾਂ ਦੇ ਵਿੱਚ ਆਪਸੀ ਜਿਹੜਾ ਉਤਸ਼ਾਹ ਵੀ ਆ, ਖਰੀਦੋ ਫਰੋਖਤ ਦਾ ਵੀ ਆ, ਲੋਕਾਂ ਦੀਆਂ ਡਿਮਾਂਡਸ ਵੀ ਪੂਰੀਆਂ ਹੋਣਗੀਆਂ ਔਰ ਇੱਕ ਲਿਵਿੰਗ ਸਟੈਂਡਰਡ ਵੀ ਇਹਦੇ ਨਾਲ ਵਧੇਗਾ। ਔਰ ਇਹਦੇ ਤੋਂ ਇਹ ਉਮੀਦ ਕਰ ਸਕਦੇ ਹਾਂ ਕਿ ਲੋਕਾਂ ਦੀ ਜਦੋਂ ਪਰਚੇਜਿੰਗ ਕਪੈਸਿਟੀ ਵਧੇਗੀ ਤਾਂ ਟੈਕਸ ਦੇ ਵਿੱਚ ਕੋਈ ਜ਼ਿਆਦਾ ਫਰਕ ਨਹੀਂ ਆਉਣਾ, ਲੋਕ ਵੱਧ ਪੈਸਾ ਜਿਹੜਾ ਦੇ ਕੇ ਹੋਰ ਵਧੀਆ ਚੀਜ਼ਾਂ ਖਰੀਦਣਗੇ। ਜਿਸ ਤਰੀਕੇ ਨਾਲ ਪਹਿਲਾਂ ਇਹ GST ਨੂੰ ਲਾਗੂ ਕਰਕੇ ਲੋਕਾਂ ਦਾ ਇੰਟਰਸਟ, ਪਹਿਲਾਂ ਤਾਂ ਅਸੀਂ ਸੋਚਦੇ ਹੁੰਦੇ ਸੀ, ਸੁਣਦੇ ਹੁੰਦੇ ਸੀ ਕੱਚਾ ਬਿੱਲ ਅਤੇ ਪੱਕਾ ਬਿੱਲ, ਹੁਣ ਤੁਹਾਡੇ ਲੋਕ ਪੱਕੇ ਬਿੱਲ ਨੂੰ ਭਾਵ ਟੈਕਸ ਦੇਣ ਲੱਗ ਪਏ। ਔਰ ਇਹ ਸਸਤੇ ਹੋਣ ਦੇ ਨਾਲ ਲੋਕਾਂ ਦੇ ਵਿੱਚ ਹੋਰ ਇਸ ਤਰ੍ਹਾਂ ਦੀ ਭਾਵਨਾ ਜਿਹੜੀ ਵਧੇਗੀ, ਜਿਹਦੇ ਨਾਲ ਸਰਕਾਰ ਦਾ ਖਜ਼ਾਨਾ ਵੀ ਭਰੇਗਾ, ਲੋਕ ਵੀ ਖੁਸ਼ ਹੋਣਗੇ। ਔਰ ਇਹੋ ਜਿਹੀ ਜਿਹੜੀ ਲਿਆਣ ਕੇ ਤੋਹਫਾ ਮੋਦੀ ਜੀ ਨੇ ਸਾਰਿਆਂ ਨੂੰ ਦਿੱਤਾ ਔਰ ਦੇਸ਼ ਦੀ ਜਨਤਾ ਜਿਹੜੀ ਆ ਉੱਥੇ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ। ਔਰ ਅਸੀਂ ਇਹ ਜਿੱਥੇ ਅਸੀਂ ਸਾਰੇ ਦੇਸ਼ ਵਾਸੀਆਂ ਨੂੰ ਵਧਾਈ ਦਿੰਦੇ ਹਾਂ, ਉੱਥੇ ਮਾਨਯੋਗ ਮੋਦੀ ਜੀ ਦਾ ਵੀ ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਇਹ ਲੋਕਾਂ ਦੀਆਂ ਭਾਵਨਾ ਨੂੰ ਸਮਝਦੇ ਹੋਏ ਇਹ ਟੈਕਸਿਸ ਦੇ ਉੱਤੇ ਬਹੁਤ ਵੱਡੀ ਛੋਟ ਦੇ ਕੇ ਲੋਕਾਂ ਨੂੰ ਰਾਹਤ ਦਿੱਤੀ ਹੈ। ਇਹਦੇ ਲਈ ਮਾਨਯੋਗ ਮੋਦੀ ਜੀ ਦਾ ਬਹੁਤ ਬਹੁਤ ਧੰਨਵਾਦ।
ਸਾਂਪਲਾ ਸਾਹਿਬ, ਇੱਕ ਚੀਜ਼ ਕਲੀਅਰ ਕਰਨੀ, ਦੁੱਧ ਦੀ ਗੱਲ ਕੀਤੀ ਹੈ ਤੇ ਦੇਸੀ ਘਿਓ ਕਿਹਾ ਜਾ ਰਿਹਾ ਸਸਤਾ ਹੋਇਆ ਹੈ, ਮੱਖਣ ਕਿਹਾ ਸਸਤਾ ਹੋਇਆ ਜਾ ਰਿਹਾ ਹੈ, ਦੁੱਧ ਵੀ ਸਸਤਾ ਹੋਇਆ ਕਿ ਨਹੀਂ ਹੋਇਆ?
30 ਰੁਪਏ ਕਿਲੋ ਤੱਕ ਸਸਤਾ ਹੋ। ਹਾਂਜੀ,
ਪਨੀਰ ਸਸਤਾ ਹੋਇਆ ਜਾਂ ਦਹੀਂ ਸਸਤਾ, ਲੱਸੀ?
ਦੁੱਧ ਦੇ ਰੇਟ ਵੀ ਘਟਾਤੇ ਜੀ, 2 ਰੁਪਏ ਸਾਰਿਆਂ ਨੇ ਘਟਾਤੇ, 2 ਰੁਪਏ।
ਹਜੇ ਤੱਕ ਲਾਗੂ ਨਹੀਂ ਹੋਏ ਜੀ ਕਾਏ ਦੁੱਧ ਦੇ ਰੇਟ।
ਦੇਖੋ 22, ਮੇਰੀ ਗੱਲ, 22 ਤਰੀਕ ਤੋਂ ਇਹ ਘਟਣੇ ਸੀਗੇ, ਭਾਵ ਕੱਲ ਤੋਂ, ਤੇ ਉਹਦੇ ਤੇ ਅਖਬਾਰਾਂ 'ਚ ਐਡ ਆਉਣੀ ਸ਼ੁਰੂ ਹੋ ਗਈ।
ਭਾਵੇਂ ਅੱਜ GST ਘੱਟ ਕੀਤੀ ਹੈ, ਭਾਵੇਂ RBI repo rate ਘੱਟ ਕਰਦੀ ਹੈ, ਪਰ ਹੁੰਦਾ ਕੀ, ਜਿਹੜੇ ਵੱਡੀਆਂ ਕੰਪਨੀਆਂ ਜਿਹੜੀਆਂ ਲੋਕਾਂ ਨੂੰ ਦਿਖਦੀਆਂ, ਉਹ ਤਾਂ ਆਪਣਾ ਰੇਟ ਘਟਾ ਦਿੰਦੀਆਂ ਨੇ। ਨਾ ਤਾਂ ਜਦੋਂ ਤੱਕ ਰੈਪੋ ਰੇਟ ਘਟਦੇ ਨੇ RBI ਦੇ, ਨਾ ਤਾਂ ਬੈਂਕ ਆਪਣੇ ਵਿਆਜ ਘਟਾਉਂਦੇ ਨੇ। ਆ ਹੁਣ ਵੀ ਉਹ ਚਿੱਲੀ ਚੋਰੀ ਚੱਲਦੀ ਹੈ, ਜਿਹੜੇ ਦੁਕਾਨਦਾਰ ਨੂੰ ਰੇਟ ਨਹੀਂ ਘਟਾਉਂਦੇ ਹੈਗੇ।
ਉਹ ਸਟਾਕ ਕੀਤਾ ਹੋਇਆ ਉਹਨਾਂ ਨੇ, ਜਿਹੜਾ ਸਟਾਕ ਕੀਤਾ, ਉਹ ਕਹਿੰਦੇ ਅਸੀਂ ਉਹਦਾ ਕਿਵੇਂ ਮੁੱਲ ਕਰੀਏ?
ਦੇਖੋ, ਇਹ ਜਦੋਂ ਅਸੀਂ ਮੀਡੀਆ ਦੇ ਵਿੱਚ ਗੱਲ ਲਿਆ ਰਹੇ ਨਾ, ਇਹਦਾ ਮਤਲਬ ਹੈ ਕਿ ਜੇ ਅਸੀਂ ਨਾ ਲਿਆਉਂਦੇ ਤਾਂ ਹੋ ਸਕਦਾ ਅਸੀਂ ਇਹਦੇ ਨਾਲ ਤੁਹਾਡੇ ਨਾਲ ਇਹਦਾ ਫਾਇਦਾ ਇਹ ਆ ਕਿ ਲੋਕਾਂ 'ਚ ਅਵੇਅਰਨੈਸ ਵੀ ਲਿਆਉਣੀ ਹੈ। ਅੱਜ ਜਦੋਂ ਇਹ ਗੱਲਾਂ ਆਉਣਗੀਆਂ ਤਾਂ ਲੋਕ ਮਾਰਕੀਟ 'ਚ ਸਵਾਲ ਵੀ ਕਰਨਗੇ ਕਿ ਭਾਈ ਸਾਹਿਬ ਘਟ ਗਿਆ। ਹੁਣ ਤੁਸੀਂ ਮੈਂ ਗੱਲ ਕਲੀਅਰ ਕਰਦਾ ਕਿ ਤੁਸੀਂ ਹੁਣ ਤਾਂ ਜਿਹੜੀਆਂ ਅਖਬਾਰਾਂ 'ਚ ਤੁਸੀਂ ਦੇਖ ਰਹੇ ਹੋ ਕਿ ਕੰਪਨੀਆਂ ਆਪਣਾ ਰੇਟ ਦੱਸ ਰਹੀਆਂ ਕਿ ਹੁਣ ਇੰਨਾ ਅਸੀਂ ਘਟਾ ਕੇ ਦੇ ਰਹੇ ਹਾਂ, ਭਾਵ ਰੇਟ ਘਟ ਰਹੇ।
ਦੁਕਾਨਦਾਰ
ਔਰ ਜਿੱਥੇ ਤੱਕ ਨੋ ਡਾਊਟ ਕਿ ਜਿੱਥੇ ਤੋਂ ਅਸੀਂ ਸਵਾਲ ਕੀਤਾ, ਕਈਆਂ ਦੀ ਵਿੱਚ ਮਨਸ਼ਾ ਹੁੰਦੀ ਕਿ ਅਸੀਂ ਲੋਕਾਂ ਨੂੰ ਘੱਟ ਤੋਂ ਘੱਟ ਫਾਇਦਾ, ਆਪਣੇ ਘਰ ਨੂੰ ਜ਼ਿਆਦਾ, ਕਈਆਂ ਦਾ ਹੋਵੇਗਾ ਵੀ, ਐਸੇ 'ਚ ਕੋਈ ਸ਼ੱਕ ਨਹੀਂ ਹੈ। ਪਰ ਬਹੁਤ ਸਾਰਿਆਂ ਦਾ ਹੁਣ ਇਹ ਉਹਨਾਂ ਨੂੰ ਇਹ ਇੰਟਰਸਟ ਵੀ ਹੈ ਕਿ ਜੇ ਅਸੀਂ ਲੋਕਾਂ ਨੂੰ ਸਸਤੀ ਦੇਵਾਂਗੇ ਤਾਂ ਸਾਡਾ ਸਮਾਨ ਵੱਧ ਵਿਕੇਗਾ। ਇਸ ਕਰਕੇ ਜਿਹੜੇ ਚਾਹੇ ਉਹ ਉਤਪਾਦਨ ਜਿਹੜਾ ਮੈਨੂਫੈਕਚਰਰ ਹੈ, ਚਾਹੇ ਉਹ ਟਰੇਡਰ ਹੈ, ਖੁਦ ਇਹ ਚਾਹੁੰਦਾ ਕਿ ਮੈਂ ਦੂਸਰੇ ਨਾਲੋਂ ਸਸਤੀ ਦਿਆਂ ਕੰਪੀਟੀਸ਼ਨ 'ਚ, ਤਾਂ ਕਿ ਮੇਰੇ ਤੋਂ ਗਾਹਕ ਦੂਸਰੇ ਨਾਲੋਂ ਵੱਧ ਆਵੇ। ਇਸ ਕਰਕੇ ਕੰਪੀਟੀਸ਼ਨ ਦੇ ਟਾਈਮ ਦੇ ਵਿੱਚ ਇਹ ਜਿਹੜਾ ਤੁਹਾਡੀ ਉਹ ਰੈਲੀਵੈਂਸੀ ਘੱਟ ਜਾਂਦੀ ਹੈ ਔਰ ਲੋਕ ਆਪਣੇ ਆਪ ਨੂੰ ਜਿਹਨੇ ਮਾਰਕੀਟ 'ਚ ਖੜ੍ਹੇ ਹੋਣਾ, ਆਪਣੇ ਆਪ ਨੂੰ ਖੜ੍ਹੇ ਕਰਨਾ, ਉਹਨੂੰ ਰੇਟ ਘਟਾ ਕੇ ਦੇਣੇ ਹੀ ਪੈਣਗੇ। ਬਾਕੀ ਜਿਹੜਾ ਨਹੀਂ ਦੇਗਾ ਤਾਂ ਉਹ ਮਾਰਕੀਟ 'ਚ ਆਪਣੇ ਆਪ ਆਊਟ ਹੋ ਜਾਏਗਾ। ਤੁਸੀਂ ਉਹ
ਸਾਂਪਲਾ ਸਾਹਿਬ, ਇੱਕ ਇੰਡਸਟਰੀਜ਼ ਦੇ ਦੋ ਕੰਸਰਨ ਹੈਗੇ ਨੇ। ਪਹਿਲਾ ਕੰਸਰਨ ਕਿ ਜਿਹੜਾ ਪਹਿਲਾਂ GST ਦਾ ਰਿਬੇਟ ਹੁੰਦਾ ਸੀਗਾ, ਇੰਡਸਟਰੀਜ਼ ਲੈਂਦੇ ਸੀ, ਉਹਦੇ ਵਿੱਚ ਕਾਫੀ ਉਹਨਾਂ ਨੂੰ ਹਰਾਸਮੈਂਟ ਹੁੰਦੀ ਸੀ। ਇੰਡਸਟਰੀਜ਼ ਦਾ ਕਹਿਣਾ ਹੈ ਕਿ ਹੁਣ ਵੀ ਜਿਹੜਾ ਰਿਬੇਟ ਹੈ, ਇੱਕ ਤਾਂ ਉਹ ਸਹੀ ਤਰੀਕੇ ਦੇ ਨਾਲ ਮਿਲਿਆ ਜਾਵੇ, ਘੱਟ ਘੱਟ ਟਾਈਮ ਲੱਗਿਆ ਜਾਵੇ। ਦੂਜਾ ਉਹਨਾਂ ਦਾ ਕੰਸਰਨ ਹੈਗਾ ਕਿ ਜਿਹੜਾ ਪੈਟਰੋਲ ਤੇ ਡੀਜ਼ਲ ਹੈ, ਇਹਨੂੰ ਵੀ GST ਦੇ ਵਿੱਚ ਪਾਇਆ ਜਾਵੇ।
ਦੇਖੋ, ਅੱਜ ਦਾ ਜਿਹੜਾ ਸਾਡਾ ਟੌਪਿਕ ਆ ਉਹ ਹੈ ਕਿ ਅਸੀਂ ਕੀਤਾ ਕੀ, ਅੱਗੇ ਕਰਨਾ ਕੀ ਹੈ। ਉਹ 'ਚ ਮੋਦੀ ਸਾਹਿਬ ਨੇ ਇਹ ਵੀ ਕਿਹਾ ਕਿ ਇਹਦੇ 'ਚ ਐਸਾ ਹੀ ਨਹੀਂ ਕਿ ਇਹ ਰੈਵੋਲੂਸ਼ਨ ਹੈ, ਉਤਸਵ ਮਨਾ ਰਹੇ ਹਾਂ ਅਸੀਂ, ਇਹਦੇ 'ਚ ਅੱਗੇ ਤੋਂ ਅੱਗੇ ਹੋਰ ਵੀ ਕਰਾਂਗੇ, ਸੁਧਾਰ ਆ ਰਹੇ ਨੇ। ਪਹਿਲਾਂ ਵੀ ਜਿਹੜੇ ਪਹਿਲਾਂ ਨਾਲੋਂ GST ਜਦੋਂ ਲੱਗੀ ਸੀ, ਕਦੇ ਤੁਸੀਂ ਇਹ ਦੇਖਦੇ ਸੀ, ਉਸ ਤੋਂ ਪਹਿਲਾਂ ਰੇਟ ਬਹੁਤ ਜ਼ਿਆਦਾ ਹਾਈ ਹੁੰਦੇ ਸੀ, 30 30 35 35% ਅਗਰ ਜੇ ਕਹੋਗੇ ਤੇ ਪਹਿਲਾਂ ਜਿਹੜੇ ਸੀ ਉਹ UPA ਦੇ ਸਰਕਾਰ 'ਚ 30% ਤੱਕ ਵੀ ਸਲੈਬ ਸੀ। ਅੱਜ ਉਹ ਘਟ ਗਈ, 28 ਤੋਂ ਮੈਕਸੀਮਮ 28 ਆਈ, ਫਿਰ 12 5 ਤੇ ਆਈ, ਹੁਣ ਉਹ 2 ਹੀ ਰਹਿ ਗਈਆਂ। ਇਹ ਰੈਵੋਲੂਸ਼ਨ ਆ ਰਿਹਾ ਡੇ ਬਾਈ ਡੇ, ਤੇ ਉਹ ਡੇ ਬਾਈ ਡੇ ਦੇ ਵਿੱਚ ਜਿਹੜੇ ਕਿਤੇ ਨਾ ਕਿਤੇ ਸੁਧਾਰ ਜਿਹੜੇ ਆ ਉਹ ਸਾਰੇ ਹੀ ਹੋ ਰਹੇ ਨੇ।
ਇਹ ਵੀ ਬਾਕੀ ਜਿਹੜੀ ਕੋਈ ਕਮੀ ਪੇਸ਼ੀ ਹੈ ਵੀ ਟਾਈਮਲੀ ਸੁਧਾਰ ਹੋਣਗੇ। ਔਰ ਜਿੱਥੇ ਤੱਕ ਤੁਹਾਡੀ ਰਿਫੰਡ ਦੀ ਆ, ਅਗਰ ਤੁਸੀਂ ਉਹੀ ਪਹਿਲਾਂ ਦੇ 5 ਸਾਲ, 10 ਸਾਲ ਪਹਿਲਾਂ, 10 ਸਾਲ ਤੋਂ ਪਹਿਲਾਂ, 12 ਸਾਲ ਪਹਿਲਾਂ ਤੋਂ ਦੇਖੋਗੇ ਤੇ ਅੱਜ ਦੇ ਵਿੱਚ ਤੁਹਾਨੂੰ ਰਿਬੇਟ ਮੰਨ ਲਓ ਜਿਹੜੀ ਤੁਹਾਡੀ ਰਿਟਰਨ ਸੀ, ਉਹਦੇ ਵਿੱਚ ਬੜਾ ਵੱਡਾ ਫਰਕ ਵੀ ਆਇਆ। अगर देखा जाए तो मोदी जी ने सबसे यही कहा है कि हमें अगर दुनिया में सबसे बड़ा हमारा कोई दुश्मन है तो वो है हमारी किसी दूसरे के ऊपर निर्भरता। अगर हम अपने आप में खुद ही मैन्युफैक्चरर हैं तो फिर हमारी वो जो हमारी दुश्मनी कम हो, मान हम उस दुश्मनी से बचे रहेंगे, मित्रता में रहेंगे, हम अपनी प्रोडक्शन खुद बढ़ाएंगे। और ये लोकल को प्रोटेक्ट करने के लिए अपनी देश की निर्भरता के ऊपर, अपने ऊपर निर्भर, स्वयं निर्भर होने के लिए ये सब कदम हैं। इसमें इंडस्ट्री को मजबूत करना है। और हमें कोई टैरिफ लगाता है, नहीं लगाता, उसका कोई अंतर ही नहीं पड़ेगा कि जो हमें चाहिए वो हमें यहाँ पर उससे सस्ता मिल रहा है, तो निस्संदेह हमारी निर्भरता वहीं पे कम होगी। और जहाँ पर हमें कहीं दूसरों पे निर्भर था तो आज हम अपने आप पर निर्भर खुद मैन्युफैक्चरिंग करेंगे। और ये तो मोदी जी ने जहाँ जहाँ भी आह्वान किया तो लोगों ने उत्साह भी दिया। नहीं तो अब वो मुझे कोरोना का वो टाइम भी याद है कि जब हम एक भी पीपीई जो किट थी वो नहीं बना रहे थे। आज दुनिया में सबसे बड़े प्रोडक्शन के, क्योंकि ज़रूरत थी, आज जो जो ज़रूरत थी उस पर मोदी जी ने काम स्पेशली किया है।